ਈ ਨਾਮ ਹੈ ਤੁਹਾਡਾ ਕਿੱਥੋਂ ਦਾ ਰਹਿਣਾ ਹੈ ਮੇਰਾ ਨਾਮ ਅਵੀ ਕੁਮਾਰਾ ਐਂਡ ਮਾਲੇ ਵਾਲਾ ਸ਼ਹਿਰ ਮੋਤਵਾ ਜੀ ਮਾਲੇਪੁਰ ਰਹਿਣ ਹਾਂਜੀ ਅੱਜ ਤੁਸੀਂ ਕਿੱਥੇ ਗਏ ਸੀ ਤੁਹਾਡੇ ਨਾਲ ਕੀ ਹੋਇਆ ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ ਤੇ ਬਸਾਤਾ ਏਜੰਟ ਨੇ ਨਹੀਂ ਜਾਣਾ ਮੈਂ ਯੂ ਐਸ ਐ ਮੈਂ ਕਾ ਕਿੱ데 ਥਰੂ ਗਏ ਸੀ ਕਿਨੇ ਜੋ ਮੈਂ ਜਗੀਰ ਜੋਦਾ ਤੇ ਗਰਨਾਮ ਇਹਨਾਂ ਦੇ ਥੋ ਗਿਆ ਸੀ ਕਿਤੇ ਹੋਇਆ ਕੀ ਹੈ ਤੁਹਾਡੇ ਨਾਲ ਮੇਨਾ ਉਤੇ ਮਤਲਬ ਮਾਫੀਆਂ ਨੇ ਪਾਲੇ ਸੀ ਇਹਨਾਂ پیسے ਦੇਣੇ ਸੀ ਕਿਸੇ ਡੰਕਰ ਦੇ ਉਹਨਾਂ ਨੇ ਨਾ ਕੁੱਟਮਾਰ ਕੀਤੀ ਉਹ ਗੰਦੀ ਜਗ੍ਹਾ ਤੇ ਮੇਰੇ ਰੱਖਿਆ ਉਹਨਾਂ ਜੀ ਪਤਾ ਨਹੀਂ ਕਿਹੜੀ ਜਗ੍ਹਾ ਤੇ ਨਹੀਂ ਸਰ ਮੈਨੂੰ ਕੁਝ ਪਤਾ ਨਹੀਂ ਕਿਉਂਕਿ ਉੱਤੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ ਉਹਨੂੰ ਮੇਰਾ ਪਾਸਪੋਰਟ ਦੇਖਿਆ ਕਹਿੰਦਾ ਬੈਡ ਤੇ ਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ ਪਰ ਉਹ ਲੈ ਮਾਫੀ ਖੁੱਲ ਗਿਆ ਹਾਂ ਸਰ ਕਿੰਨੇ ਕੁੱਤਿਆਂ ਤੋਂ ਤਸ਼ੱਦਦ ਕੀਤਾ ਤੁਹਾਨੂੰ ਸਰ ਮੇਰੇ ਇੱਕ ਦਿਨ ਤੋਂ ਬਹੁਤ ਜ਼ਿਆਦਾ ਕੁੱਤੇ ਨੇ ਮੇਰਾ ਸ਼ੇਰ ਕੰ ਦਵਾਰ ਨਾਲ ਮਾਰਿਆ ਨਾ ਤੇ ਇੱਥੇ ਸਾਰੀ ਦਿਰ ਤੇ ਕਰਦੇ ਤੇ ਮਤਲਬ ਡਾਂਗਾ ਨਾਲ ਸੋਦੀ ਨਾ ਕਰਦੇ ਸੀ ਕੀ ਕਹਤੇ ਪਹਿਲਾਂ ਕੋ ਡਾਕੀ ਲਗਾ ਕੇ ਪਹਿਲਾਂ ਕਿ ਤੁਸੀਂ ਜਾੜ ਵਾਸਤੇ ਤੁਹਾਨੂੰ ਨਹੀਂ ਸਰ ਇੱਕ ਨੰਬਰ ਦਾ ਕਹਿੰਦੀ ਸੀ ਜੀ ਕਹਿੰਦੇ 15 15 20 ਦਿਨ ਦੇ ਵਿੱਚ ਪਹੁੰਚਾ ਦਾਂਗੇ ਤੇ ਮੈਨੂੰ ਸਾਲ ਹੋ ਗਿਆ ਜੀ ਤਾਂ ਵਿੱਚ ਸਾਲ ਹੋ ਗਿਆ ਹਾਂਜੀ ਸਰ ਤੁਹਾਨੂੰ ਬੰਦੀ ਬਣਾਈ ਰੱਖਿਆ ਸਰ ਹਾਂਜੀ ਸਰ ਮਤਲਬ ਸਾਨੂੰ ਡਾਂਕਰਾਂ ਦੇ ਵਾਲੇ ਕਰ ਦਿੰਦੇ ਸੀ ਉਹ ਉਹ ਗਲਤ ਗੰਦੀ ਜਗ੍ਹਾਾਂ ਤੇ ਆਖੜਿੰਦੇ ਸੀ 10 15 ਦਿਨ ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ ਤੈਨੂੰ ਅੱਗੇ ਵੇਚਾਂਗੇ ਪਰ ਇਹਨਾਂ ਨੇ ਮੈਨੂੰ ਬਹੁਤ ਕਿਸ ਤਰ੍ਹਾਂ ਮਤਲਬ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜਿਆਣਾ ਸੀ ਸ਼ਾਇਦ ਉਹਨਾਂ ਦੇ ਜਰੀਏ ਕਬਰ ਦਾ ਨਸਰ ਹੋਇਆ ਇੱਕ ਤਾਂ ਮੀਡੀਆ ਮਤਲਬ ਨਿਊਜ਼ ਉਹਨਾਂ ਨੇ ਭੇਜੀ ਸੀ ਕਰੋ ਤੇ ਉਹਨਾਂ ਨੇ ਮੈਨੂੰ ਤੋਂ ਪੁੱਛਿਆ ਕੌਣ ਨੇ ਕਿਹੜੀ ਨਿਊਜ਼ ਜਾਂਦੀ ਹੈ ਤਾਂ ਉਹ ਕਿਦਾਂ ਚੈੱਕ ਕਰ ਸਰ ਉਹਨਾਂ ਨੇ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ ਜਦੋਂ ਨਿਊਜ਼ ਗਈ ਤੇ ਮੈਂ ਦੱਸਿਆ ਮੇਰੇ ਮਾਂ ਮਮੀ ਨੇ ਤੇ ਰੋਈ ਜਾਂਦੇ ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇਗਾ ਕਿੱਥੇ ਨਹੀਂ ਖਬਰ ਤਾਂ ਇਨਾ ਪ੍ਰਭਾਵ ਪਿਆ ਉਹਨਾਂ ਤੇ ਹਾਂਜੀ ਸਰ ਬਹੁਤ ਜ਼ਿਆਦਾ ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗ ਗਏ ਉੱਥੋਂ ਵੀ ਤੇ ਇਮੀਗ੍ਰੇਸ਼ਨ ਦੇ ਦਰਵਾਜ਼ੇ ਉਹਨਾਂ ਨੇ ਮੈਨੂੰ ਇਰਵਾਸੇ ਭੇਜਿਆ ਮਤਲਬ ਇਹ ਦੋ ਨੰਬਰ ਚ ਹੀ ਭੇਜਾਂਗੇ ਉਹਨਾਂ ਨੂੰ ਉੱਥੋਂ ਹਾਂਜੀ ਪਾਸਵਰਡ ਹੀ ਉਹਨਾਂ ਰੱਖ ਰਿਹਾ ਮੈਂ ਮੇਰਾ ਵੀ ਰੱਖ ਰਿਹਾ ਜੀ ਤੇ ਮੇਰੇ ਘੜੇ ਪਾਈ ਸਾਰਾ ਕੁਝ ਰੱਖਿਆ ਕਪੜੇ ਵੀ ਮਤਲਬ ਉਹ ਗੰਦੇ ਸੀ ਇਹ ਰਸਤੇ ਵਿੱਚ ਮੈਨੂੰ ਇੱਕ ਅਮਰੀਕਾ ਦਾ ਮੁੰਡਾ ਮੇਰਾ ਪੀਰ ਉਹਨੇ ਮਤਲਬ ਇੱਕ ਗੱਲ ਕਰਾਈ ਕਰਾਈ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਇਦਾਂ ਮੈਨੂੰ ਪੇਜਣ ਲੱਗਿਆ ਤੇ ਇੱਥੇ ਮੈਂ ਉਤਰਨਾ ਆ ਜੀ ਹਾਂਜੀ ਤੇ ਕਿੰਨੇ ਦਿਨ ਰੱਖਿਆ ਦਿੱ ਕਿ ਕਿਸ ਤਰ੍ਹਾਂ ਵਾਪਸ ਭੇਜਿਆ ਸਰ ਮੈਨੂੰ ਉਹ ਦੇ 25 ਦੀ 26 ਤਰੀਕ ਨੂੰ ਮਤਲੰਦਾ ਤੋਂ ਨਿਕਲਿਆ ਸੀ ਹੋਟਲ ਤੋਂ ਦੂਸਰੇ ਉੱਤੇ ਚੱਲ ਲੱਗਾ ਸੀ ਤੇ ਮੈਨੂੰ ਰਸਤੇ ਵਿੱਚ ਉਹਨੇ ਟੱਕਰਿਆ ਸਰ ਇਹਨਾਂ ਦਾ ਬਹੁਤ ਜ਼ਿਆਦਾ ਸੀ ਜਿਹੜਾ ਜਿੱਦ ਨਾਲ ਮੈਨੂੰ ਦਬਾਅ ਪਾ ਕੇ ਮੇਨੂੰ ਥਿਲਾਇਆ ਉਹ ਬਹੁਤ ਇਹਨਾਂ ਦਾ ਤਨਵਾਦ ਕੰਮ ਕਰਦਾ ਹੁੰਦਾ ਹਾਂਜੀ ਚਲ ਮੋੜ ਦੇ ਦੂਸਰਾ ਜਨਮ ਹੋਇਆ ਜੀ ਮੇਰੇ ਉੱਤੇ ਜਿਹੜਾ ਮੈਂ ਵਾਰਸਾ ਜੀ ਕੋਈ ਮੁਰਦਾ ਨਹੀਂ ਹੁੰਦਾ ਵੀ ਪਾਸੋਂ ਤੋਂ ਪਾਰ ਹੋਇਆ ਹਾਂਜੀ ਸਰ ਛੱਡਿਆ ਹਾਂਜੀ ਸਰ ਛੱਡਿਆ ਕੀ ਹੋ ਗਿਆ ਤੇ ਹਾਂਜੀ ਬਹੁਤ ਬਹੁਤ ਤੁਹਾਨੂੰ ਜੀ ਨਾਮ ਕਲਵੰਤ ਕੌਰ ਹਾਂਜੀ ਤੇ ਤੁਹਾਡਾ ਰਹਿਣ ਬਾਰੇ ਤੇ ਕੀ ਲੱਗਦਾ ਸੀ ਜੀ ਸਦਾ ਮੇਰਾ ਜੇੜ ਦਾ ਲੜਕਾ ਬੇਟਾ ਹਾਂਜੀ ਪਿੰਡ ਮਾਲੇ ਵਾਲੇ ਤੇ ਰਹਿਣ ਵਾਲਿਆ ਸੀ ਤੇ ਨਾਮ ਉਹਦੇ ਦਾ ਕੀ ਸੀਗਾ ਹਾਂਜੀ ਇਹਨਾਂ ਦਾ ਨਾਮ ਰਵੀ ਰਵੀ ਸੀਗਾ ਹਾਂਜੀ ਕਿੰਨੀ ਦਿਨ ਹੋ ਗਈ ਕਿੱਥੇ ਗਿਆ ਸੀਗਾ ਹਾਂਜੀ ਇਹਨਾਂ ਨੂੰ 1 ਸਾਲ ਹੋ ਗਿਆ ਪੂਰਾ ਕਰੋ ਗਿਆ ਨੂੰ ਘਰੋਂ ਤਾਂ ਅਮਰੀਕਾ ਗਿਆ ਸੀ ਸਰਗੁਪ ਪਤਨੀ ਵੀ ਜਨਤਾ ਨੇ ਇਹਨੂੰ ਕਿੱਥੇ ਰੱਖੀ ਰੱਖਿਆ ਕਿੱਥੇ ਨਹੀਂ ਹਾਂਜੀ 1 ਸਾਲ ਪੂਰਾ ਅਖੀਰ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹ ਜਨਤਾ ਨੇ ਉਹਨਾਂ ਨੂੰ ਵਿਕੇ ਸੇ ਡੋਕਰਾਂ ਦੇ ਹੱਥ ਵਿੱਚ ਇੱਕ ਸਭਦੇ ਦਾ ਉਹਨਾਂ ਵੇਚ ਹੀ ਦਿੱਤਾ ਸੀਗਾ 1 ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ ਸਾਨੂੰ 1 ਕਰੋੜ ਮਿਲੇਗਾ ਤਾਂ ਅਸੀਂ ਤਾਂ ਬਚਾਏ ਦੇ ਆਗੇ ਪਰ ਸਰ ਅਸੀਂ ਤਾਂ ਮੀਡੀਆ ਦੇ ਦੁਆਰਾ ਖਬਰ ਦੇ ਦੁਆਰਾ ਸਾਨੂੰ ਬੱਚਾ ਮਿਲਿਆ ਕੁਝ ਸਾਡਾ ਪੁਲਿਸ ਦੇ ਸਹਿਯੋਗ ਨਾਲ ਬੱਚਾ ਮਿਲਿਆ ਸਰ ਦੇ ਸਹਿਯੋਗ ਨਾਲ ਬੱਚਾ ਮਿਲਿਆ ਜੋ ਕਿ ਅਸੀਂ ਫਰੋਇਪੁਰ ਆਣ ਕੇ ਪੇਸ਼ ਹੋਏ ਸਾਡਾ ਬੱਚਾ ਸਰਾਂ ਨੇ ਬਹੁਤ ਜਲਦੀ ਸਾਨੂੰ ਮਿਲਾਇਆ ਬਹੁਤ ਬਹੁਤ ਧੰਨਵਾਦ মিডিਆ ਦਾ ਵੀ ਜਿੰਨਾ ਮਾਵਾਂ ਦੇ ਪੁੱਤ ਬਾਹਰ ਦੇ ਮੁਲਕ ਫਸੇ ਹੋਏ ਨੇ মিডিਆ ਦੇ ਦੁਆਰਾ ਹੀ ਉਹਨਾਂ ਦੇ ਬੱਚੇ ਨਿਕਲਨੇ ਨੇ ਖਬਰ ਦੇ ਦੁਆਰਾ ਹੀ ਬੱਚੇ ਨਿਕਲਨੇ ਨੇ ਜਿੰਨੀ ਵੀ ਜਲਦੀ ਹੋ ਸਕੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਆਪੋ ਆਪਣੇ ਬੱਚੇ ਬਾਰ ਦੇ ਮੁਖ ਜਿਹੜੇ ਫਸੇ ਹੋਏ ਨੇ ਉਹ ਕਢਾ ਲੈਣ ਤੇ ਬਹੁਤ ਚੰਗਾ ਨਹੀਂ ਤਾਂ ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੋਣਾ ਚਾਲਮਾਂ ਦੇ ਹੱਥ ਚੜ ਗਏ ਕਿਸ ਤਰ੍ਹਾਂ ਹਾਂਜੀ ਬਹੁਤ ਕਿੰਨੇ ਬੱਚੇ ਉਧਰ ਝਾਲਮਾਂ ਦੇ ਹੱਥੇ ਚੜੇ ਹੋਏ ਇੱਕੋ ਕੁਛ ਕਹਿੰਦੇ ਨੇ ਤੇ ਅੱਗੇ ਕੁਛ ਹਾਂਜੀ ਇੱਥੋਂ ਕਹਿੰਦੇ ਆ ਇੱਕ ਨੰਬਰ ਤੱਕ ਭੇਜਨਾ ਅੱਗੇ ਜਾ ਕੇ ਦੋ ਨੰਬਰ ਚ ਡੋਕੀ ਚ ਕਰ ਦਿੰਦੇ ਆ ਸਰ ਬੱਚਿਆਂ ਦਾ ਬਹੁਤ ਮਾੜਾ ਹਾਲ ਹੈ ਹਾਂਜੀ ਸਰ ਪੰਜਾਬ ਦੀਆਂ ਜਿਹੜੀਆਂ ਮਾਵਾਂ ਨੇ ਇਹਨਾਂ ਨੇ ਬੱਚੇ ਬਹੁਤ ਔਖੇ ਪਾਲੇ ਆ ਦਿਹਾੜੀ ਮਿਹਨਤ ਕਰ ਕਰਕੇ ਪਾਲ ਕੇ ਆ ਸੀ ਆਪ ਬੱਚੇ ਨੂੰ ਇਹਦਾ ਹਾਲ ਵੇਖ ਕੇ ਤਾਂ ਅਸੀਂ ਇਹ ਕਹਿੰਨੀ ਹਰ ਮਾਂ ਨੂੰ ਇਹੀ ਮਿੰਨਤ ਕਰਨਿਆ ਕਿ ਬੱਚੇ ਨੂੰ ਮੰਗ ਕੇ ਖਵਾ ਲਓ ਪਰ ਬਾਹਰ ਦੇ ਮੁੱਖ ਕਦੇ ਨਾ ਭੇਜੋ ਹਾਂਜੀ ਹੁਣ ਅੱਜ ਤੁਸੀਂ ਐਸਐਸਪੀ ਸਾਹਿਬ ਦਾ ਮਾਨ ਸਤਿਕਾਰ ਕਰਨਾ ਹੈ ਹਾਂਜੀ ਸਰ ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਿਆ ਜਿਨ੍ਹਾਂ ਨੇ ਸਾਡਾ ਬੱਚਾ 10 ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਕਰਾ ਦਿੱਤਾ ਨਹੀਂ ਤਾਂ ਇੰਨੀ ਜਲਦੀ ਸਾਡੇ ਕੋਲ ਕਦੇ ਨਹੀਂ ਮੁੜ ਕੇ ਆਉਣਾ ਸੀ ਮੀਡੀਆ ਨੇ ਤੇ ਸਰ ਨੇ ਹੀ ਸਾਡਾ ਬੱਚਾ ਵਾਪਸ ਕਰਾਇਆ ਹਾਂਜੀ ਮੇਰਾ ਪਾਲੋ ਹਾਂ ਪਾਲੋਆ ਕਿੱਥੋਂ ਦੇ ਰਹਿਣ ਵਾਲੇ ਹੋ ਅਸੀਂ ਛਾਣੀਆਂ ਦੇ ਰਹਿਣ ਵਾਲੇ ਆ ਮਾਲੇ ਵਾਲੇ ਮੇਰਾ ਪਤੀਜਾ ਹੈਗਾ ਤੁਹਾਡਾ ਪਤੀਜਾ ਲੱਗਦਾ ਹਾਂਜੀ ਮੇਰਾ ਪਤੀਜਾ ਅਸਲ ਅਮਰੀਕਾ ਭੇਜਿਆ ਸੀ ਅੱਛਾ ਕਿਵੇਂ ਭੇਜਿਆ ਸੀ ਇਹ ਜੰਗੀਰੇ ਨੇ ਭੇਜਿਆ ਸੀ ਕਹਿੰਦਾ ਸੀ ਮੈਂ ਇੱਕ ਕਲੰਬਰ ਚ ਭੇਜ ਦਿਆਂਗਾ ਹਾਂ ਤੇ ਅਗਾ ਜਾ ਕੇ ਨਡੌਂਗੀ ਨਹੀਂ ਕਰਤਾ ਸੀ ਤੇ ਪਰ ਇਹਨਾਂ ਨੇ ਜਿੰਨੇ ਪੈਸੇ ਮੈਨਾਂ ਮੰਗੇ ਆ 35 ਲੱਖ ਔਰ ਬਾਅਦ ਚ 1 ਲੱਖ ਰੁਪਈਆ ਮੰਗਾਣੇ ਕਿਤੇ ਨੂੰ ਫਾੜ ਕੇ ਰੱਖਿਆ ਹੋਇਆ ਸੀ ਪਾਸੇ ਕੀਤਾ ਹੋਇਆ ਸੀ ਤੇ ਜਦੋਂ ਇਹਨਾਂ ਨੇ ਕਰੋ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉਥੋਂ ਅਗਾ ਕੱਢਿਆ ਨੇ ਅਗਾ ਜਾ ਕੇ ਫੇਰੇ ਕਿਤੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ ਸਾਨੂੰ ਪਤਾ ਲੱਗਿਆ ਅਸੀਂ ਉਥੋਂ 9 ਤਰੀਕ ਦੇ ਉਹਨਾਂ ਦੇ ਘਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ ਅਸੀਂ ਵੀ ਜਾਂਦੇ ਰਹੇ ਉਹਨਾਂ ਦੇ ਘਰੇ ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ ਤੇ ਉਦੋਂ ਬਾਅਦ ਅਸੀਂ ਇੱਥੇ 19 ਤਰੀਕ ਦੇ ਆਉਣੇ ਪ੍ਰੋਇਪੁਰ ਆ ਕੇ ਖਬਰ ਲਵਾਈ ਹੈ ਤੇ ਫਿਰ ਅਸੀਂ ਪਿੰਡੇ 'ਚ ਜਾ ਕੇ ਵੀ ਖਬਰਵਾਦੇ ਘਰੇ ਵੀ ਲੱਗੀ ਹੈ ਸਾਡੀ ਤੇਰੇ ਨਾਲ ਕੋਲ ਪਤਾ ਨਹੀਂ ਪਹੁੰਚੀ ਕਿ ਸਾਲ ਤੀ ਤੇ ਫਿਰ ਇਹ ਸਾਡੇ ਮੁੰਡੇ ਨੂੰ ਉਹਨਾਂ ਨੇ ਛੱਡ ਦਿੱਤਾ ਤੇ ਸਾਡਾ ਮੁੰਡਾ ਸਾਨੂੰ ਵਾਪਸ ਮਿਲ ਗਿਆ ਪੁਲਿਸ ਦਾ ਵੀ ਪ੍ਰਭਾਵ ਪਿਆ ਪੁਲਿਸ ਨੇ ਹਾਂਜੀ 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 ਪੁਲਿਸ ਦਾ ਐਸਐਸਪੀ ਨੇ ਹਾਂਜੀ ਅਸੀਂ ਉਹਨਾਂ ਦਾ ਧੰਨਵਾਦ ਕਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮੁੰਡਾ ਵਾਪਸ ਲਿਆ ਦਿੱਤਾ ਉਹਨਾਂ ਨੇ ਦਬਾਅ ਪਾ ਕੇ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਜਿਹੜਾ ਇੱਕ ਬੱਚਾ ਜਿਹੜਾ ਬੱਚਾ ਗਿਆ ਸੀ ਵਾਪਸ ਮੁੰਡਾ ਹਾਂਜੀ ਉਹ ਆਪਣਾ ਸੁਕੀਸਾਂ ਦੀ ਵਾਪਸ ਆ ਗਿਆ ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡ ਬੀਤੀ ਹੋਈ ਆ ਉਹਦੇ ਸਬੰਧੀ ਬਿਆਂ ਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਬਰਲੇ ਤੇ ਉਹ ਸਾਰਾ ਲਿਖ ਲੈਣ ਤਾਂ ਕਿ ਅਪਨ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂਗੇ